ਹਾਂਜੀ ਵੀ ਦੋਸਤੋ, ਅੱਜ ਸਾਡੀ ਮੰਮੀ ਨੇ ਸਾਨੂੰ ਕੰਮ ਦੇ ਦਿੱਤਾ ਤੇ ਅੱਜ ਅਸੀਂ ਪੰਮੇ ਦੀ ਚੱਕੀ ਦੇ ਉੱਪਰ ਦਾਣੇ ਛੱਡਣ ਜਾਣੇ। ਤੇ ਆਹ ਦੇਖੋ, ਅਸੀਂ ਇਹ ਸਕੂਟਰੀ ਤੇ ਜਾਣੇ ਦਾਣੇ ਛੱਡਣ। ਤੇ ਆਹ ਸਕੂਟਰੀ ਨੂੰ ਹੁਣ ਸਟੈਂਡ ਤੇ ਕਰਨਾ ਪੈਣਾ, ਇਹਦੀ ਨਾ ਸੈਲਫ ਚੱਲਦੀ ਨਹੀਂ ਚੰਗੀ ਤਰ੍ਹਾਂ ਨਾਲ। ਤੇ ਕਿੱਕ ਮਾਰਨ ਮੈਂ ਆਪਣੀ ਭੈਣ ਨੂੰ ਲਗਾ ਦਿੱਤਾ ਤੇ ਹੁਣ ਮੈਂ ਇੱਥੋਂ ਰੇਸ ਦਿੰਦਾ। ਚੱਕੋ, ਪਹਿਲੀ ਕਿੱਕ ਤੇ ਸਟਾਰਟ ਹੋ ਗਈ ਸਕੂਟਰੀ। ਹੁਣ ਅਸੀਂ ਚੱਲਦੇ ਹਾਂ ਤੇ ਅਸੀਂ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ। ਦੋਸਤੋ, ਹੁਣ ਅਸੀਂ ਪਹੁੰਚਣ ਵਾਲੇ ਹਾਂ, ਥੋੜ੍ਹੇ ਹੀ ਕੋਲ ਰਹਿ ਗਏ ਹਾਂ ਤੇ ਅਸੀਂ ਉੱਥੇ ਪਹੁੰਚ ਕੇ ਤੁਹਾਨੂੰ ਚੱਕੀ ਤੇ ਜਾ ਕੇ ਦਿਖਾਉਂਦੇ ਹਾਂ। ਤੇ ਆਜੋ ਚੱਲੀਏ। ਲਓ ਜੀ, ਹੁਣ ਦਾਣੇ ਅਸੀਂ ਫੜਾ ਦਿੱਤੇ ਤੇ ਹੁਣ ਅਸੀਂ ਘਰ ਨੂੰ ਚੱਲਦੇ ਹਾਂ। ਤੇ ਆਜੋ ਘਰ ਜਾ ਕੇ ਦੇਖਦੇ ਕੀ ਕੀ ਹੁੰਦਾ। ਤੇ ਦਾਣੇ ਫੜਾ ਕੇ ਘਰ ਨੂੰ ਚੱਲੇ ਹਾਂ ਤੇ ਆਜੋ ਘਰ ਜਾਂਦੇ ਹਾਂ ਤੇ ਉੱਥੇ ਚੱਲਦੇ ਹਾਂ।